Jathedar nandgarh ਨੇ ਨਾਨਕਸ਼ਾਹੀ ਕੈਲੰਡਰ ਦੇ ਮੁੱਦੇ ਤੇ Akali dal ਤੋਂ ਵੱਖਰਾ ਸਟੈਂਡ ਲਿਆ। ਇਸੇ ਲਈ Akali dal ਨੇ ਆਪਣੀ ਪੁਰਾਣੀ ਰੀਤ ਅਪਣਾਈ ਤੇ ਜਥੇਦਾਰ ਨੂੰ ਅਹੁਦੇ ਤੋਂ ਹਟਵਾ ਦਿੱਤਾ। SGPC ਨੇ Jathedar nandgarh ਨੂੰ ਹਟਾ ਕੇ ਪੰਥ ਦੀ ਆਤਮਾ ਤੇ ਵਾਰ ਕੀਤਾ ਹੈ। ਇਹ ਇਲਜ਼ਾਮ ਸਿੱਖ ਸੰਗਠਨ dal khalsa ਵੱਲੋਂ ਲਗਾਏ ਜਾ ਰਹੇ ਨੇ। ਸ਼ਨੀਵਾਰ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ balwant singh nandgarh ਦੀ ਛੁੱਟੀ ਕੀਤੀ ਗਈ। dal khalsa nandgarh ਦੇ ਸਮਰਥਨ ਤੇ Akali dal ਦੇ ਵਿਰੋਧ 'ਚ ਪਹਿਲਾਂ ਦੀ ਤਰ੍ਹਾਂ ਹੁਣ ਵੀ ਬੋਲ ਰਿਹਾ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਕਮੇਟੀ ਵੱਲੋਂ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ balwant singh nandgarh ਨੂੰ ਅਹੁਦੇ ਤੋਂ ਸੇਵਾ ਮੁਕਤ ਕੀਤਾ ਗਿਆ। ਇਹ ਬਹੁਤ ਹੀ ਮੰਦਭਾਗੀ ਗੱਲ ਹੈ, ਇੱਕ ਗਲਤ ਫੈਸਲਾ ਹੈ ਸ਼੍ਰੋਮਣੀ ਕਮੇਟੀ ਦਾ। ਪੰਥ ਦੀ ਆਤਮਾ ਅਤੇ ਜਿਸਮ ਤੇ ਉਹਨਾਂ ਨੇ ਵਾਰ ਕੀਤਾ, ਜ਼ਖਮ ਦਿੱਤਾ। Akali dal ਨੂੰ ਇਹ ਪੁਰਾਣੀ ਬਿਮਾਰੀ ਹੈ, ਇਹ ਪੁਰਾਣੀ ਪਿਰਤ ਹੈ ਕਿ ਉਹ ਜਥੇਦਾਰਾਂ ਨੂੰ ਇਸੇ ਤਰ੍ਹਾਂ ਬੇਪਤ ਕਰਕੇ ਰੁਖਸਤ ਕਰਦੇ ਆ ਰਹੇ ਨੇ ਔਰ ਇਸੇ ਤਰ੍ਹਾਂ ਉਹਨਾਂ ਨੇ ਜਥੇਦਾਰ nandgarh ਨਾਲ ਵੀ ਕੀਤਾ। Akali dal ਦੇ ਰਾਹ ਦੇ ਵਿੱਚ ਜਥੇਦਾਰ nandgarh ਰੋੜਾ ਸੀਗੇ, ਉਹਨਾਂ ਨੇ ਰੋੜਾ ਹਟਾਉਣਾ ਸੀਗਾ, ਉਹਨਾਂ ਨੂੰ ਬੇਪਤ ਕਰਕੇ ਹਟਾਇਆ ਗਿਆ। ਇਹ ਗਲਤ ਹੈ, ਇਹ ਕੋਈ ਤਰੀਕਾ ਨਹੀਂ ਹੈ, ਇਹ ਆਪ ਹੁਦਰਾ ਫੈਸਲਾ ਹੈ, ਵਨ ਸਾਈਡਡ ਫੈਸਲਾ ਸੁਖਬੀਰ ਬਾਦਲ ਦਾ।
ਪਰ ਸੁਖਬੀਰ ਬਾਦਲ ਪਹਿਲਾਂ ਹੀ ਸਫਾਈ ਦੇ ਚੁੱਕੇ ਨੇ ਕਿ nandgarh ਬਾਰੇ ਫੈਸਲਾ SGPC ਨੇ ਲਿਆ ਹੈ, ਸਾਡਾ ਇਸ ਵਿੱਚ ਕੋਈ ਹੱਥ ਨਹੀਂ। ਤਾਂ ਇਸ ਬਾਰੇ ਵੀ dal khalsa ਕੁਝ ਕਹਿਣਾ ਚਾਹੁੰਦਾ ਹੈ।
ਕਿ ਜੇ ਸੁਖਬੀਰ ਬਾਦਲ ਦਾ ਰੋਲ ਨਹੀਂ ਹੈ ਤੇ ਕੀ ਉਹਨੂੰ ਨਰਿੰਦਰ ਮੋਦੀ ਦਾ ਫੋਨ ਆਇਆ ਸੀ, ਅਮਿਤ ਸ਼ਾਹ ਦਾ ਫੋਨ ਆਇਆ ਸੀ ਜਾਂ RSS ਦੇ ਮੁਖੀ ਦਾ ਫੋਨ ਆਇਆ ਸੀ ਕਿ ਇਹ ਸਭ ਕੁਝ ਸਾਡੇ ਲਈ ਕਰੋ? ਸਾਰੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ Akali dal ਦੇ ਜਥੇਦਾਰਾਂ ਨੇ ਆਪੋ ਆਪਣੇ ਹਲਕਿਆਂ ਦੇ ਵਿੱਚ ਬੁਲਾ ਕੇ ਇੱਕ ਜਗ੍ਹਾ ਇਕੱਠੇ ਕਰਕੇ ਉਹਨਾਂ ਦੇ ਦਸਤਖਤ ਲਏ। ਦਸਤਖਤ ਲੈਣ ਤੋਂ ਬਾਅਦ ਸਾਰਿਆਂ ਨੂੰ ਇਕੱਠੇ ਕਰਕੇ ਚੰਡੀਗੜ੍ਹ ਲੈ ਕੇ ਗਏ ਔਰ ਚੰਡੀਗੜ੍ਹ ਜਾ ਕੇ ਇੱਕ ਡਰਾਮਾ ਕੀਤਾ ਗਿਆ। ਜਥੇਦਾਰ ਅਵਤਾਰ ਸਿੰਘ ਮੱਕੜ ਨੂੰ ਇਹ ਸਾਰੇ ਜਿਹੜੇ ਦਸਤਖਤਾਂ ਵਾਲੀ ਜਿਹੜੀ ਸੂਚੀ ਸੀਗੀ ਉਹ ਸੌਂਪੀ ਗਈ ਔਰ ਉਸ ਤੋਂ ਬਾਅਦ ਇਹ ਇੱਕ ਡਰਾਮਾ ਕੀਤਾ ਗਿਆ। ਸਾਰਾ ਮੈਨੇਜ ਸੀਗਾ, ਸਾਰਾ ਪਹਿਲਾਂ ਪਲੈਨਡ ਸੀਗਾ, ਸਾਰਾ ਕੰਮ Akali dal ਦੇ ਬ੍ਰੇਨ ਚਾਈਲਡ ਹੈ। Akali dal ਨੇ ਹੀ ਕੀਤਾ, Akali dal ਨੇ ਹੀ ਕਰਵਾਇਆ ਔਰ Akali dal ਨੇ ਪਹਿਲਾਂ ਵੀ ਇਸੇ ਤਰ੍ਹਾਂ ਕੀਤਾ।